ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਆਪਣੀ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਹਰ ਰੋਜ਼ ਰਾਤ ਨੂੰ ਸੌਣ ਮੇਲੇ ਜਦੋਂ ਤੁਸੀਂ ਬਿਸਤਰ ਤੇ ਲੇਟ ਜਾਂਦੇ ਹੋ ਤਾਂ ਪੰਜ ਵਾਰ ਤੁਸੀਂ ਇਹ ਸ਼ਬਦ ਬੋਲ ਕੇ ਸੌਂ ਜਾਣਾ ਹੈ ਫਿਰ ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਜਾਵੇਗਾ ਸਾਥ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਝੇ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸੰਗਤ ਜੀ ਸ਼ੁਰੂ ਕਰਦੇ ਹਾਂ। ਅੱਜ ਦੇ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਸ਼ਬਦ ਬੋਲ ਕੇ ਸੌਂ ਜਾਣਾ। ਤੁਸੀਂ ਇਹ ਦੋ ਸ਼ਬਦਾਂ ਦਾ ਅਸਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਜਾਦੂ ਦੇ ਵਾਂਗ ਦੇਖੋਗੇ। ਕਹਿੰਦੇ ਹਨ ਕਿ ਰਾਤ ਨੂੰ ਸੌਣ ਲੱਗਿਆਂ ਇਹ ਦੋ ਸ਼ਬਦ ਬੋਲ ਕੇ ਸੌਣ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਸਾਡੇ ਕਮਾਕਾਰਾਂ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ ਤਾਂ ਫਿਰ ਇਹ ਦੋ ਸ਼ਬਦ ਕਿਹੜੇ ਹਨ ਤੇ ਕਿੰਜ ਆਪਾਂ ਬੋਲਣੇ ਹਨ ਅਤੇ ਕਿੰਜ ਇਹਨਾਂ ਨੇ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਚਿੰਤਾਵਾਂ ਨੂੰ ਦੂਰ ਕਰ ਦੇਣਾ ਹੈ ਇਹ ਸਾਰੇ ਹੀ ਗੱਲਬਾਤ ਅਸੀਂ ਅੱਜ ਦੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ ਵੀਡੀਓ ਵਧੀਆ ਲੱਗੀ ਤਾਂ ਲਾਇਕ ਅਤੇ ਸ਼ੇਅਰ ਕਰ ਦੇਣਾ ਜੀ ਸਾਥ ਸੰਗਜ ਜੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰ ਦਿਓ ਅਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਸੰਘਾ ਜੀ ਇੱਕ ਗਰਸਤੀ ਬੰਦੇ ਨੂੰ ਕਿਰਤੀ ਬੰਦੇ ਨੂੰ ਬਹੁਤ ਤਰ੍ਹਾਂ ਦੀਆਂ ਚਿੰਤਾਵਾਂ ਪਰੇਸ਼ਾਨੀਆਂ ਹੁੰਦੀਆਂ ਹਨ ਕਿਉਂਕਿ ਸਵੇਰ ਤੋਂ ਦਿਨ ਚੜਦਾ ਹੈ ਜਿਉਂ ਹੀ ਸਵੇਰ ਤੋਂ ਦਿਨ ਚੜਦਾ ਹੈ ਸਾਰਾ ਦਿਨ ਜਿਵੇਂ ਫਿਕਰਾਂ ਦੇ ਵਿੱਚ ਲੰਘ ਜਾਂਦਾ ਹੈ ਕਦੇ ਕਿਸੇ ਦੀ ਫਿਕਰ ਕਦੇ ਕਿਸੇ ਗੱਲ ਦੀ ਫਿਕਰ ਕਦੇ ਬੰਦਾ ਤਾਂ ਆਪਣੇ ਬਾਰੇ ਹੀ ਸੋਚਦਾ ਹੀ ਨਹੀਂ ਬਸ ਸੋਚਾਂ ਦੇ ਵਿੱਚ ਸਾਰਾ ਦਿਨ ਲੰਗਾ ਦਿੰਦਾ ਹੈ ਮੇਰਾ ਕੀ ਹੋਵੇਗਾ ਮੇਰੇ ਪਰਿਵਾਰ ਮੇਰੇ ਬੱਚਿਆਂ ਬਾਰੇ ਹੀ ਸੋਚਦਾ ਰਹਿੰਦਾ ਹੈ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ ਇਹਨਾਂ ਦਾ ਕੀ ਹੋਵੇਗਾ ਕਦੇ ਆਪਣੇ ਕੰਮ ਧੰਦਿਆਂ ਦੀਆਂ ਚਿੰਤਾਵਾਂ ਨੂੰ ਲੈ ਕੇ ਬੈਠ ਜਾਂਦਾ ਹੈ ਕਈਆਂ ਦਾ ਤਾਂ ਸਾਰਾ ਦਿਨ ਫਿਕਰਾਂ ਚਿੰਤਾਵਾਂ ਵਿੱਚ ਲੰਘ ਜਾਂਦਾ ਹੈ ਜਦੋਂ ਉਹ ਰਾਤ ਨੂੰ ਸੌਣ ਦੇ ਲਈ ਆਪਣੇ ਬਿਸਤਰੇ ਤੇ ਆਉਂਦੇ ਹਨ ਬਿਸਤਰੇ ਤੇ ਪਿਆ-ਪਿਆ ਵੀ ਆਪਣੇ ਕੰਮ ਧੰਦੇ ਆਪਣੇ ਰਿਸ਼ਤੇ ਆਪਣੇ ਬੱਚਿਆਂ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਹਨ ਪਰ ਇਹ ਆਦਤ ਬਹੁਤ ਹੀ ਜ਼ਿਆਦਾ ਸਾਡਾ ਨੁਕਸਾਨ ਕਰਦੀ ਹੈ ਕਹਿੰਦੇ ਹਨ ਕਿ ਜਦੋਂ ਆਪਾਂ ਰਾਤ ਨੂੰ ਸੌਂਦਿਆਂ ਹੋਇਆਂ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਸੋਚਦੇ ਹਾਂ ਤਾਂ ਉਹ ਗੱਲ ساری ਰਾਤ ਸਾਡੇ ਮਨ ਵਿੱਚ ਚੱਲਦੀ ਰਹਿੰਦੀ ਹੈ ਜੇਕਰ ਆਪਾਂ ਕਿਸੇ ਚਿੰਤਾ ਪਰੇਸ਼ਾਨੀ ਵਾਲੀ ਗੱਲ ਬਾਰੇ ਸੋਚਦੇ ਸੋਚਦੇ ਸੌਂ ਗਏ ਤਾਂ ਉਹ ਹੀ ਚਿੰਤਾ ਸਾਰੀ ਰਾਤ ਸਾਡੇ ਮਨ ਦੇ ਉੱਤੇ ਹਾਵੀ ਬਣ ਕੇ ਰਹੇਗੀ ਕਈ ਵਾਰ ਤੁਸੀਂ ਦੇਖਿਆ ਹੀ ਹੋਵੇਗਾ ਕਿ ਜਦੋਂ ਤੁਸੀਂ ਕੋਈ ਮਾੜੀ ਗੱਲ ਸੋਚਦੇ ਹੋ ਸੌਂ ਜਾਂਦੇ ਹੋ ਤਾਂ ਉਹ ਸੁਪਨੇ ਦੇ ਰੂਪ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਜਿਸ ਦੇ ਨਾਲ ਤੁਸੀਂ ਹੋਰ ਪਰੇਸ਼ਾਨ ਹੋ ਜਾਂਦੇ ਹੋ ਤੇ ਅਚਾਨਕ ਉੱਠ ਦੇ ਦੇਖਦੇ ਹੋ ਕਿ ਨਹੀਂ ਇਹ ਤਾਂ ਸੁਪਨਾ ਸੀ ਏ ਚਿੰਤਾਵਾਂ ਪਰੇਸ਼ਾਨੀਆਂ ਸਾਨੂੰ ਮਨ ਤੇ ਤਨ ਪੱਖੋਂ ਕਮਜ਼ੋਰ ਕਰ ਦਿੰਦੀਆਂ ਹਨ ਤੇ ਸਾਡੇ ਸਰੀਰ ਨੂੰ ਵੱਧ ਤੋਂ ਵੱਧ ਬਿਮਾਰੀਆਂ ਤੇ ਚਿੰਤਾਵਾਂ ਦੇ ਨਾਲ ਘੇਰਿਆ ਜਾਂਦਾ ਹੈ ਇਸ ਕਰਕੇ ਮਹਾਪੁਰਖ ਜੀ ਆਖਦੇ ਹਨ ਜਦੋਂ ਸਤਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਹਿ ਦਿੱਤਾ ਕਿ ਨਾਨਕ ਚਿੰਤਾ ਮਤ ਕਰੋ ਫਿਰ ਆਪਾਂ ਵਾਰ-ਵਾਰ ਚਿੰਤਾ ਕਿਉਂ ਕਰਦੇ ਹਾਂ ਕਿਹੜੀਆਂ ਗੱਲਾਂ ਦੀ ਚਿੰਤਾ ਕਰਦੇ ਹਾਂ ਮਹਾਪੁਰਖ ਜੀ ਆਖਦੇ ਹਨ ਕਿ ਉਹ ਪਰਮ ਪਿਤਾ ਪਰਮਾਤਮਾ ਨੂੰ ਉਲਾਮਬੇ ਦੇਣੇ ਸਭ ਤੋਂ ਪਹਿਲਾਂ ਛੱਡ ਦਿਓ ਜੇਕਰ ਅਸੀਂ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ ਤਾਂ ਸਾਡੀ ਸੋਚ ਨੂੰ ਵਤ ਵਤ ਪਰਮਾਤਮਾ 'ਤੇ ਧਿਆਨ ਲੱਗ ਜਾਣਗੇ ਇਹ ਸਾਡੇ ਉਲਾਮਬੇ ਸਾਡੇ ਗਿੱਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਆਦਤ ਸਾਡੀ ਚਿੰਤਾ ਕਰਨ ਦੀ ਆਦਤ ਹੀ ਸਾਨੂੰ ਕਾਮਯਾਬ ਨਹੀਂ ਹੋਣ ਦਿੰਦੀ ਤੇ ਨਿਰਾਸ਼ ਬਣਾ ਦਿੰਦੀ ਹੈ ਸਾਨੂੰ ਰੋਗੀ ਬਣਾਉਂਦੀ ਹੈ ਜਿਸ ਦਿਨ ਤੋਂ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਪ੍ਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ ਮਹਾਪੁਰਖ ਜੀ ਵਾਰ-ਵਾਰ ਸਮਝਾਉਂਦੇ ਹੌਆ ਆਖਦੇ ਹਨ ਕਿ ਜਿੰਨਾ ਹੀ ਆਪਣੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਉਨਾ ਹੀ ਅਸੀਂ ਮਾਲਕ ਦੇ ਚਰਨਾਂ ਦੇ ਨੇੜੇ ਹੋ ਜਾਂਦੇ ਹਾਂ ਉਹਨਾ ਹੀ ਸਾਡੇ ਮਨ ਦੇ ਅੰਦਰ ਸਭ ਸੰਤੋਖ ਆ ਜਾਂਦਾ ਹੈ ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਸਾਡੇ ਉੱਤੇ ਪੂਰੀ ਕੁਦਰਤ ਪੂਰੀ ਕਾਇਨਾਤ ਫਿਰ ਮਿਹਰਬਾਨ ਹੋ ਜਾਂਦੀ ਹੈ ਪਰ ਅਸੀਂ ਸ਼ੁਕਰਾਨੇ ਦੀ ਤਾਕਤ ਨੂੰ ਨਹੀਂ ਸਮਝ ਸਕਦੇ ਇਹ ਸ਼ੁਕਰਾਨੇ ਦੀ ਤਾਕਤ ਨੂੰ ਸਮਝਣ ਦੇ ਲਈ ਮਹਾਪੁਰਖ ਜੀ ਨੇ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪਰਮਪੀਤਾ ਪਰਮਾਤਮਾ ਨੇ ਤਾਂ ਦੌਲਤ, ਸ਼ੌਰਤ ਸਭ ਕੁਝ ਬਹੁਤ ਹੀ ਜ਼ਿਆਦਾ ਦਿੱਤਾ ਸੀ। ਸਮਝੋ ਕਿ ਉਹਦੇ ਬੋਇਆਂ ਤੱਕ ਰੋਲਦਾ ਫਿਰਦਾ ਸੀ। ਕਹਿੰਦੇ ਇੱਕ ਦਿਨ ਉਹ ਅਮੀਰ ਬੰਦਾ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾਣ ਲੱਗਾ ਤੇ ਬਾਹਰ ਨਿਕਲਦੇ ਅਸਾਰ ਇੱਕ ਸੰਤ ਫਕੀਰ ਜੀ ਮਿਲ ਗਏ। ਉਹ ਸੰਤ ਫਕੀਰ ਜੀ ਨੇ ਉਹ ਅਮੀਰ ਬੰਦੇ ਤੋਂ ਕੁਝ ਖਾਣ ਨੂੰ ਮੰਗਿਆ ਕਹਿੰਦੇ ਕਿ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਇਹ ਸੰਤ ਫਕੀਰ ਜੀ ਨੂੰ ਕੁਝ ਖਾਣ ਨੂੰ ਲਿਆ ਕੇ ਦਿਓ ਨੌਕਰਾਂ ਨੇ ਸੰਤ ਫਕੀਰ ਜੀ ਨੂੰ ਕਾਫੀ ਚੰਗਾ ਚੋਖਾ ਖਾਣ ਨੂੰ ਦਿੱਤਾ ਬੜੀ ਹੀ ਸੇਵਾ ਕੀਤੀ ਤਾਂ ਉਹ ਫਕੀਰ ਜੀ ਬੜੇ ਖੁਸ਼ ਹੋਏ ਉਹ ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਅਸੀਸਾਂ ਦਿੱਤੀਆਂ ਤੇ ਨਾਲ ਹੀ ਕਿਹਾ ਕਿ ਤੂੰ ਬੜਾ ਹੀ ਨੇਕ ਇਨਸਾਨ ਹੈ ਮੈਂ ਤੇਰੇ ਤੋਂ ਖੁਸ਼ ਹਾਂ ਤੋ ਮਨ ਲਾ ਕੇ ਮੇਰੇ ਸੇਵਾ ਕੀਤੀ ਦੱਸ ਇਹਨੂੰ ਕੀ ਚਾਹੀਦਾ ਹੈ ਤੇ ਕਹਿੰਦੇ ਉਹ ਅਮੀਰ ਬੰਦੇ ਨੇ ਕਿਹਾ ਕਿ ਫਕੀਰ ਜੀ ਮਾਲਕ ਦਾ ਦਿੱਤਾ ਮੇਰੇ ਕੋਲ ਸਭ ਕੁਝ ਹੈ ਮੈਨੂੰ ਕੁਝ ਨਹੀਂ ਚਾਹੀਦਾ ਪਰ ਉਹ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ ਕਿ ਮੈਨੂੰ ਮੈਨੂੰ ਐਵੇਂ ਨਾ ਜਾਣੀ ਮੇਰੀ ਤਾਂ ਸਿੱਧੀ ਪਰਮਪੀਤਾ ਪਰਮਾਤਮਾ ਦੇ ਨਾਲ ਗੱਲਬਾਤ ਹੈ ਮੈਂ ਜਦੋਂ ਭਜਨ ਬੰਦ ਕੀ ਸਰਨ ਲੈ بیٹھਦਾ ਹਾਂ ਤਾਂ ਪਰਮਾਤਮਾ ਮੇਰੇ ਕੋਲ ਆਣ ਕੇ ਗੱਲਾਂ ਦੱਸ ਜਾਂਦੇ ਹਨ ਅਤੇ ਗੱਲਾਂ ਕਰਦੇ ਰਹਿੰਦੇ ਹਨ ਜੇਕਰ ਤੈਨੂੰ ਕੁਝ ਚਾਹੀਦਾ ਹੈ ਤਾਂ ਤੂੰ ਮੈਨੂੰ ਦੱਸ ਤੇ ਅੱਜ ਸ਼ਾਮ ਦੀ ਭਜਨ ਬੰਦਗੀ ਦੇ ਵਿੱਚ ਤੇਰਾ ਸੁਨੇਹਾ ਤੇਰਾ ਮੈਸੇਜ ਪਰਮਾਤਮਾ ਨੂੰ ਦੇ ਦਵਾਂਗਾ ਤਾਂ ਕਹਿੰਦੇ ਉਹ ਅਮੀਰ ਆਦਮੀ ਹੱਥ ਛੋੜ ਕੇ ਕਹਿਣ ਲੱਗਾ ਫਕੀਰ ਜੀ ਜੇਕਰ ਸੱਚੀ ਤੁਹਾਡੀ ਪਰਮਾਤਮਾ ਨਾਲ ਤਾਂ ਉਹਨਾਂ ਦਾ ਮੇਰੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਿਓ ਬਹੁਤ-ਬਹੁਤ ਸ਼ੁਕਰਾਨਾ ਕਰਿਓ ਕਿ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ ਹੈ ਨਾਲ ਹੀ ਮੇਰਾ ਇਹ ਸੁਨੇਹਾ ਦੇ ਦੇਣਾ ਕਿ ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦੇਣ ਕਿਉਂਕਿ ਪਹਿਲਾਂ ਹੀ ਬਹੁਤ ਕੁਝ ਦੇ ਦਿੱਤਾ ਹੈ ਮੇਰੇ ਤੋਤਾ ਹੁਣ ਸੰਭਾਲਿਆ ਵੀ ਨਹੀਂ ਜਾਂਦਾ ਤੇ ਕਹਿੰਦੇ ਫਕੀਰ ਜੀ ਨੇ ਕਿਹਾ ਕਿ ਠੀਕ ਹੈ ਤੇਰਾ ਇਹ ਸੁਨੇਹਾ ਪਰਮਾਤਮਾ ਨੂੰ ਦੇ ਦੇਵਾਂਗਾ ਇਕ ਐ ਕਿ ਫਕੀਰ ਜੀ ਅਗੇ ਤੁਰ ਪਾਏ ਕਹਿੰਦੇ ਥੋੜੀ ਕੁ ਦੂਰ ਇੱਕ ਮੰਗਤਾ ਬੈਠਾ ਸੀ ਉਹ ਮੰਗਤੇ ਨੇ ਇਸ ਫਕੀਰ ਤੇ ਅਮੀਰ ਆਦਮੀ ਦੀਆਂ ਗੱਲਾਂ ਨੂੰ ਸੁਣ ਲਿਆ ਇਸ ਕਰਕੇ ਉਹ ਮੰਗਤਾ ਫਕੀਰ ਨੂੰ ਕਹਿਣ ਲੱਗਾ ਫਕੀਰ ਜੀ ਮੈਂ ਸੁਣਿਆ ਤੁਹਾਡੀ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਿੱਧੀ ਗੱਲਬਾਤ ਹੈ ਫਿਰ ਮੇਰਾ ਵੀ ਇਹ ਸੁਨੇਹਾ ਉਹਨਾਂ ਨੂੰ ਦੇ ਆਇਓ ਤਾਂ ਫਕੀਰ ਜੀ ਨੇ ਕਿਹਾ ਕਿ 10 13 ਕੀ ਸੁਨੇਹਾ ਹੈ ਤੇਰਾ ਵੀ ਸੁਨੇਹਾ ਮੈਂ ਪਰਮਾਤਮਾ ਨੂੰ ਦੇ ਦਵਾਂਗਾ ਤਾਂ ਉਹ ਮੰਗਤਾ ਕਹਿਣ ਲੱਗਾ ਪਰਮਾਤਮਾ ਨੂੰ ਇਹ ਪੁੱਛਿਓ ਕਿ ਮੇਰੇ ਨਾਲ ਇੰਨਾ ਵਿਤਕਰਾਂ ਕਿਉਂ ਤੁਸੀਂ ਤਾਂ ਮੈਨੂੰ ਕੁਝ ਦਿੱਤਾ ਹੀ ਨਹੀਂ ਤੇ ਕਈਆਂ ਦੇ ਬੋਹਿਆਂ ਦੇ ਤੱਕ ਰਿਜਕ ਰੋਲਦਾ ਫਿਰਦਾ ਹੈ ਉਹ ਖੁਦ ਆਖ ਰਹੇ ਹਨ ਕਿ ਪਰਮਾਤਮਾ ਸਾਨੂੰ ਨਾ ਦੇਵੇ ਪਰ ਪਰਮਾਤਮਾ ਉਹਨਾਂ ਦਾ ਘਰ ਭਰ ਰਿਹਾ ਹੈ ਤੇ ਦੂਜੇ ਪਾਸੇ ਮੇਰੇ ਵਰਗੇ ਸੜਕਾਂ ਤੇ ਰੋਲਦੇ ਫਿਰਦੇ ਹਨ ਮੈਨੂੰ ਤਾਂ ਦੋ ਵੇਲੇ ਦੀ ਪੇਟ ਭਰ ਕੇ ਰੋਟੀ ਵੀ ਖਾਣ ਨੂੰ ਨਸੀਬ ਨਹੀਂ ਹੁੰਦੀ ਤੇ ਤਨ ਦੇ ਉੱਤੇ ਕੋਈ ਵੀ ਚੰਗਾ ਕੱਪੜਾ ਪਾ ਕੇ ਨਹੀਂ ਵੇਖਿਆ ਮੇਰੇ ਨਾਲ ਇਹ ਵਿਤਕਰਾ ਪ੍ਰਮਾਤਮਾ ਨੇ ਕਿਉਂ ਕੀਤਾ ਫਕੀਰ ਨੇ ਕਿਹਾ ਕਿ ਠੀਕ ਹੈ ਮੈਂ ਤੇਰਾ ਵੀ ਸੁਨੇਹਾ ਦੇ ਦੇਵਾਂਗਾ ਕਹਿੰਦੇ ਅਗਲੇ ਦਿਨ ਫਕੀਰ ਆਇਆ ਤੇ ਪਹਿਲਾਂ ਫਕੀਰ ਜੀ ਉਹ ਅਮੀਰ ਬੰਦੇ ਕੋਲ ਗਏ ਅਮੀਰ ਬੰਦੇ ਨੂੰ ਕਹਿਣ ਲੱਗਾ ਕਿ ਮੈਂ ਤੇਰਾ ਸੁਨੇਹਾ ਉਸ ਪਰਮਾਤਮਾ ਨੂੰ ਦੇ ਦਿੱਤਾ ਸੀ ਕਿ ਤੈਨੂੰ ਬੰਦ ਕਰ ਦੇਣ ਦੇਣਾ ਪਰ ਪਰਮਾਤਮਾ ਨੇ ਅਗੋਂ ਤੇਰੇ ਲਈ ਇੱਕ ਮੈਸੇਜ ਭੇਜਿਆ ਹੈ ਉਹ ਕਹਿੰਦੇ ਹਨ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ ਤਾਂ ਕਹਿੰਦੇ ਅਮੀਰ ਬੰਦਾ ਕਹਿਣ ਲੱਗਾ ਫਕੀਰ ਜੀ ਸਭ ਕੁਝ ਤਾਂ ਮੈਨੂੰ ਪਰਮਾਤਮਾ ਨੇ ਦਿੱਤਾ ਹੈ ਪਰਮਾਤਮਾ ਨੇ ਦਿੱਤਾ ਘਾਰਿਆਂ ਹਾਂ ਪਰਮਾਤਮਾ ਦਾ ਦਿੱਤਾ ਹੀ ਹੰਡਾਰਿਆਂ ਹਾਂ ਪਰਮਾਤਮਾ ਜੀ ਦਾ ਦਿੱਤਾ ਹੀ ਪੀ ਰਿਆ ਹਾਂ ਤੇ ਪਰਮਾਤਮਾ ਜੀ ਦਾ ਦਿੱਤਾ ਹੀ ਮੈਂ ਵਰਤ ਰਿਆ ਹਾਂ ਮੈਂ ਉਹਦਾ ਸ਼ੁਕਰਾਨਾ ਕਰਨਾ ਨਹੀਂ ਛੱਡ ਸਕਦਾ ਕਹਿੰਦੇ ਫਕੀਰ ਜੀ ਨੇ ਕਿਹਾ ਫਿਰ ਉਹਨਾਂ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ ਫਿਰ ਮੰਗਤੇ ਦੇ ਕੋਲ ਗਏ ਮੰਗਤੇ ਨੇ ਕਿਹਾ ਕਿ ਮੇਰਾ ਮੈਸੇਜ ਵੇ ਦਿੱਤਾ ਸੀ ਪਰਮਾਤਮਾ ਨੂੰ ਫਕੀਰ ਨੇ ਕਿਹਾ ਕਿ ਹਾਂ ਭਾਈ ਤੇਰਾ ਉਲੰਭਾ ਮੈਂ ਪਰਮਾਤਮਾ ਨੂੰ ਦਿੱਤਾ ਸੀ ਪਰ ਪਰਮਾਤਮਾ ਨੇ ਅਗੋਂ ਕਿਹਾ ਕੈਨੂੰ ਕਹੇ ਕਿ ਤੋਂ ਉਲਾਂਬੇ ਦੇ ਨੇ ਛੱਡ ਦੇ ਗਿਲੇ ਸ਼ਿਕਵੇ ਕਰਨੇ ਛੱਡ ਦੇ ਮੈਂ ਦਿਨੋਂ ਦੇਣਾ ਸ਼ੁਰੂ ਕਰ ਦੇਵਾਂਗਾ ਸੋ ਸਾਧ ਸੰਗਤ ਜੀ ਇਸ ਗੱਲ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਆਪਾਂ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਫਿਰ ਪਰਮਾਤਮਾ ਜੀ ਸਾਡੇ ਤੋਂ ਦੂਰ ਹੋ ਜਾਂਦੇ ਹਨ ਤੇ ਅਸੀਂ ਪਰਮਾਤਮਾ ਦੇ ਚੰਨਾਂ ਤੋਂ ਦੂਰ ਹੋ ਜਾਂਦੇ ਹਾਂ ਅਸੀਂ ਮਨ ਪੱਖੋਂ ਕਮਜ਼ੋਰ ਹੁੰਦੇ ਹਾਂ ਪਰ ਸ਼ੁਕਰਾਨਾ ਸਾਨੂੰ ਇੱਕ ਰੱਜੀ ਹੋਈ ਰੋ ਦੀ ਤਰ੍ਹਾਂ ਕਰਨਾ ਚਾਹੀਦਾ ਹੈ। ਪਰਮਾਤਮਾ ਜੀ ਦੇ ਕੀਤੇ ਹੋਏ ਸ਼ੁਕਰਾਨੇ ਦੇ ਵਿੱਚ ਬੜੀ ਤਾਕਤ ਹੈ। ਇਹ ਆਪਾਂ ਕਰਕੇ ਵੇਖਾਂਗੇ ਫਿਰ ਪਤਾ ਲੱਗ ਜਾਵੇਗਾ। ਅਸੀਂ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਜੇ ਤੁਸੀਂ ਜ਼ਿਆਦਾ ਭਜਨ ਬੰਦਗੇ ਨਹੀਂ ਕਰ ਸਕਦੇ ਤਾਂ ਸਿਰਫ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਵਾਹਿਗੁਰੂ ਤੇਰਾ ਸ਼ੁਕਰ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ ਬਸ ਵਾਹਿਗੁਰੂ ਦਾ ਸ਼ੁਕਰ ਕਹਿ ਕੇ ਇਹ ਸ਼ਬਦ ਤੁਸੀਂ ਬੋਲ ਲੈਣੇ ਹਨ ਤੁਹਾਨੂੰ ਇਹ ਸ਼ਬਦ ਤਾਰ ਦੇਣਗੇ ਜਿਵੇਂ ਜਿਵੇਂ ਵਾਹਿਗੁਰੂ ਵਾਹਿਗੁਰੂ ਆਖਾਂਗੇ ਓਵੇਂ ਓਵੇਂ ਹੀ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ ਤੇ ਅੱਜ ਤੋਂ ਬਾਅਦ ਕਦੇ ਵੀ ਪਰਮਾਤਮਾ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਗਿੱਲਾ ਸ਼ਿਕਵਾ ਨਹੀਂ ਕਰਨਾ ਜਦੋਂ ਕਰਨਾ ਹੈ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਨਾ ਹੈ ਕਿਉਂਕਿ ਸਾਧ ਸੰਗਤ ਜੀ ਜਿਹੜੀ ਤੁਹਾਨੂੰ ਮਨੋਖਾ ਦੇ ਮਿਲੀ ਹੈ ਇਹ ਲੱਖਾਂ ਕਰੋੜਾਂ ਰੁਪਏ ਦੀ ਤੁਸੀਂ ਹਾਸਲ ਨਹੀਂ ਕਰ ਸਕਦੇ ਜੋ ਮਿਲਦਾ ਹੈ ਉਸ ਦਾ ਸ਼ੁਕਰਾਨਾ ਹੀ ਕਰਿਆ ਕਰੋ ਸਬਰ ਦਾ ਫਲ ਬੜਾ ਮਿੱਠਾ ਹੁੰਦਾ ਹੈ ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾ ਲਓ ਕਿ ਰਾਤ ਨੂੰ ਸੌਣ ਲੱਗਿਆਂ ਕੋਈ ਬੋਝ ਕੋਈ ਵੀ ਚਿੰਤਾ ਵਾਲੀ ਗੱਲ ਮਨ ਵਿੱਚ ਲੈ ਕੇ ਨਾ ਆਉਣੇ ਸਿਰਫ ਵਾਹਿਗੁਰੂ ਤੇਰਾ ਸ਼ੁਕਰ ਹੈ ਤੁਸੀਂ ਇਹ ਗੱਲ ਨਾ ਪਰਮਾਤਮਾ ਦੇ ਨਾਲ ਕਰਦੇ ਹੋਏ ਸੌ ਜਾਣਾ ਹੈ ਤੁਸੀਂ 8-7 ਦਿਨ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ ਤੁਹਾਡਾ ਨੇਮ ਬਣ ਜਾਵੇਗਾ ਇਹ ਤੁਹਾਡੀ ਆਦਤ ਤੁਹਾਡਾ ਸੁਭਾਅ ਬਣ ਜਾਵੇਗਾ ਫਿਰ ਤੁਸੀਂ ਦੇਖਣਾ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ